ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਆਪਾਂ ਚੱਲੇ ਆਂ ਸ਼ਹਿਰ ਤੇ ਅਨਹਦ ਦਾ ਚਾਚੂ ਫੋਨ ਤੇ ਫੋਨ ਕਰੀ ਜਾਂਦਾ, "ਛੇਤੀ ਆ ਜਾਓ, ਛੇਤੀ ਆ ਜਾਓ।" ਕਹਿੰਦਾ ਮੈਂ ਇੱਕ ਸਰਪ੍ਰਾਈਜ਼ ਪਲਾਨ ਕੀਤਾ ਤੁਹਾਡੇ ਲਈ, ਤੇ ਆਓ ਵੇਖਦੇ ਆਂ ਜਾ ਕੇ ਕੀ ਸਰਪ੍ਰਾਈਜ਼ ਆ ਉਹ। ਤਿਆਰੀ ਹੈ ਮੈਡਮ ਜੀ? ਅਨਹਦ ਵੀ ਤਿਆਰੀ ਹੈ, ਅਨਹਦ ਆਪਣੀ ਫਰੈਂਡ ਨਾਲ ਖੇਡਣ ਡਈ ਬਾਹਰ। ਤੇ ਇਧਰੋਂ ਮੈਡਮ ਸਾਡੇ ਵੀ ਰੈਡੀ ਹੋਣ ਡਏ ਆ, ਹੋ ਹੀ ਗਏ ਲਗਭਗ। ਚੱਲੀਏ? ਚੱਲ, ਉਹਦੇ ਦੋ ਤਿੰਨ ਫੋਨ ਆ ਗਏ, ਪਤਾ ਨਹੀਂ ਕੀ ਕਰ ਛੱਡਣਾ ਅੱਜ ਉਹਨੇ। ਦੇਖੀਏ ਜਾ ਕੇ ਕੀ ਆਂਦਾ। ਅਨਹਦ ਹੋਣੀ ਖੇਡਣ ਡਿਆ, ਅਨਹਦ ਦੀ ਫਰੈਂਡ ਆਈ ਨਾਲ ਤੇ ਅਨਹਦ ਖੇਡਣ ਡਿਆ। ਅਨਹਦ, ਕੀ ਖੇਡਣ ਡਿਆ ਜੇ ਓਏ? ਅੱਛਾ ਅੱਛਾ, ਗਲਾ ਤੇਰਾ ਖਰਾਬ ਹੋ ਗਿਆ, ਵੇਖ ਲੈ ਹੁਣ ਕਿੰਨਾ ਜ਼ਿਆਦਾ। ਆਪਾਂ ਹੁਣ ਤੁਰ ਪਏ ਰੈਡੀ ਹੋ ਕੇ ਤੇ ਉਹਨਾਂ ਨੂੰ ਪਿੰਡੋਂ ਨਾਲ ਲੈਣਾ ਆ ਤੇ ਉਸ ਤੋਂ ਬਾਅਦ ਉਹ ਰੋਡ ਤੇ ਖਲੋਤੇ ਸਾਰੇ ਜਣੇ ਉਡੀਕਣ ਡਏ ਅਨਹਦ। ਉਹ ਵੇਖ, ਵੇਖਣ ਡਏ ਖਲੋ ਖਲੋ ਕੇ। ਉਹ ਖਲੋਤੇ ਈ, ਉਹ ਵੇਖ। ਓਏ। ਡੈਡੀ ਵੀ ਚੱਲੇ ਈ ਨਾਲ, ਸਾਰੇ ਜਣੇ ਚੱਲੇ ਈ। ਟਿੱਡੂ ਨੇ ਪਟਕੀ ਬੱਧੀ ਵੇਖ ਉਧਰ। ਗੱਡੀ ਪਛਾਣ ਲੈਂਦਾ ਓਦਾਂ ਹੁਣ। ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬੜੀ ਸੋਹਣੀ।
ਕੀ ਕਰ ਛੱਡਣ ਲੱਗੇ ਜੇ ਅੱਜ? ਕੀ ਕਰ ਦੇਣਾ ਜੇ ਅੱਜ ਸਾਨੂੰ ਤਿਆਰ ਕਰਾ ਕੇ? ਹੈਂ?
ਪਤਾ ਹੀ ਹੈ ਤੁਹਾਨੂੰ ਕਿ?
ਨਹੀਂ, ਸਾਨੂੰ ਨਹੀਂ ਪਤਾ।
ਚੱਲ ਆਇਓ ਫਿਰ, ਜਾ ਕੇ ਦੱਸਦੇ ਆਂ।
ਅਸੀਂ ਤੇ ਭਰਾ ਵੇਖਣ ਡਏ, ਪਤਾ ਨਹੀਂ ਕੀ ਕਰ ਛੱਡਣਾ।
ਉਧਰੋਂ ਦੀ ਲੰਘੀ ਯਾਰ।
ਇਹ ਹੁਣ ਆਪਾਂ ਪਹੁੰਚ ਗਏ, ਕਿੱਥੇ ਪਹੁੰਚ ਗਏ? MG ਵਾਲਿਆਂ ਦੇ। ਤੇ ਗੁਰਨਵਾਜ ਦੀ ਅੱਜ ਆ ਰਹੀ ਆ।
ਹੌਸਲਾ ਨਹੀਂ ਹੁੰਦਾ ਇੱਧਰ।
ਅੱਜ ਗੁਰਨਵਾਜ ਦੀ ਆ ਰਹੀ ਆ।
ਭਰਾਵਾ, ਬਾਰੀ ਖੋਲ ਦੋ ਕਿਤੇ।
ਪਿੱਛੇ ਪਿੱਛੇ ਰਹੇਗਾ ਜਿੱਦਾਂ ਤੜਿਆ।
Bye bye.
Gurnawaz, Sat Sri ਅਕਾਲ, ਸਤਿ ਸ੍ਰੀ ਅਕਾਲ। ਅਨਹਦ, ਪਸੰਦ ਆ?
ਪਸੰਦ ਆ, ਪਸੰਦ ਆ।
ਆਹੋ, ਪੂਰਾ। ਖੋਲਦੇ ਆ ਲੌਕ। ਹਾਂਜੀ ਭਾਜੀ, ਕਿੱਦਾਂ, ਓਕੇ ਰਿਪੋਰਟ ਆ? ਹੈਂ? ਆ ਵੇਖ। ਬਾਏ। ਉਹ ਗੱਡੀ 'ਚ ਬੈਠੇ ਕਹਿੰਦਾ ਬਾਏ। ਆਂਦਾ ਬਾਏ। ਤੇਰੇ ਤਾਂ ਲੱਗ ਗਈ ਸੀ।
ਵੀਰ, ਇੱਕੋ ਗੱਲ ਦੀ ਹੈ ਨਾ, ਲੋਕ ਵੀ ਬੜੇ ਵਧੀਆ ਆ ਸੜਕ।
ਆਹੋ, ਆਨੰਦ ਵੀ ਡਈ ਕਹਿਣ, ਕਹਿੰਦੀ ਹੈਂਡਲ ਬਹੁਤ ਸੋਹਣੇ ਆ ਇਹਦੇ।
ਆਹੋ, ਵਧਾਈ ਹੋਵੇ। ਵਧਾਈਆਂ ਵੱਡਿਆਂ ਨੂੰ, ਵੱਡਿਆਂ ਨੂੰ ਜਾ ਗਿਆ।
ਦੀਪ, ਗੁਰਨਵਾਜ ਤੇ ਤੈਨੂੰ ਜੇ ਗੱਡੀ ਨਾਲੋਂ ਚਾਅ ਤੇ ਜ਼ਿਆਦਾ ਤੈਨੂੰ ਮਿਲਦਾ ਉਹਨੂੰ। ਓਏ।
ਤੇ ਘਰ ਠੇਕੇ ਤੇ ਬਹੁਤ ਤਾਂ ਬਹਿ ਨਹੀਂ ਦਿਆ।
ਹਾਂ। ਭਾਜੀ, ਭਾਜੀ, ਤੁਸੀਂ ਕੀ ਲਿਖਣ ਲੱਗੇ ਜੀ?
MG।
MG? M ਕਿੱਦਾਂ ਬਣਿਆ?
ਦੇਖੋ।
ਅੱਛਾ, ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਹੈਂ।
ਕਿ ਡਰਾਈਵਿੰਗ।
ਹਾਂ।
ਡਰਾਈਵਿੰਗ ਦੀ ਲੱਗੇ ਲਾਉਣ।
ਭਾਜੀ ਉਹ ਲੱਗੇ ਦੱਸਣ ਵੀ ਰੋਡ ਸੇਫਟੀ ਕਿੱਦਾਂ ਹੈ ਤੇ ਗੱਡੀ ਚਲਾਉਣੀ ਕਿੱਦਾਂ ਆ।
ਆਹੋ।
ਤੇ ਇੰਸਟਰਕਸ਼ਨ ਜਿਹੜੀਆਂ ਉਹ ਤੁਹਾਨੂੰ ਸਾਰੀਆਂ ਰੋਡ ਦੀਆਂ ਜਿਹੜੀਆਂ ਭਾਜੀ ਦੱਸਣਗੇ।
ਆ ਸਭ ਤੋਂ
ਉਦਾਂ ਚਲਾਉਣੀ ਜਿੱਦਾਂ ਮੈਂ ਪਹਿਲੀ ਵਾਰੀ ਧਰੇਕ ਚ ਮਾਰੀ।
ਆ ਪ੍ਰਿੰਸੀਪਲ ਮੈਨੂੰ ਫਿਰ ਕੋ ਝਿੜਕਦੇ ਜੋ।
ਇਧਰੋਂ ਕਵਲ ਤੇ ਵਿੰਦਰ ਵੀ ਪਹੁੰਚ ਚੁੱਕੇ ਆ ਹੜਕੋ। ਕਿੱਦਾਂ ਲੱਗਾ ਫਿਰ ਤੁਹਾਨੂੰ ਇੱਥੇ ਆਣ ਕੇ? ਮਤਲਬ
ਵਧਾਈਆਂ ਬਹੁਤ ਬਹੁਤ ਤੁਹਾਨੂੰ।
ਬੜਾ ਮਜ਼ਾ ਆਇਆ।
ਬੜਾ ਮਜ਼ਾ ਆਇਆ ਕਿ
ਉਹ ਵੀ ਖਾ ਲੈ।
ਰਾਤ ਨੂੰ ਇਹਨਾਂ ਨਿੱਕੀ ਜਿਹੀ ਗੱਡੀ ਜਾਣ ਇੱਥੇ ਬਾਹਰ ਨਿਕਲੇ ਤੇ ਬੰਦੇ ਕਹਿੰਦੇ ਆਹ ਗੱਡੀ ਮੈਂ ਕਿਹਾ ਏਡੀ ਛੋਟੀ ਨਿੱਕੀ ਜਿਹੀ।
ਇਹ ਇਹਨੂੰ ਕਹੀ ਆ ਅੱਧੀ ਵਾਲੀ ਹੈ।
ਉਹ ਨਿੱਕੀ ਜੀ।
ਰਿਮੋਟ ਤੋਂ ਚਲਾਉਣੇ ਟੀਵੀ।
ਅੱਛਾ ਅੱਛਾ, ਟੀਵੀ ਨਹੀਂ ਚੱਲਣਾ। ਤੇ ਵਧੀਆ ਲੱਗੀ ਗੱਡੀ? ਸੋਹਣੀ ਹੈ ਨਾ? ਬਹੁਤ ਸੋਹਣੀ ਲੱਗੀ ਗੱਡੀ, ਹਨਾ?
ਸੋਹਣੀ, ਬਹੁਤ ਸੋਹਣੀ ਬਹੁਤ ਵਧੀਆ।
ਹਾਂ, ਸੋਹਣੀ, ਬਹੁਤ ਸੋਹਣੀ ਆ।
ਹਾਂ, ਚਲੋ ਮਹਾਰਾਜ।
ਮੈਂ ਸਮਝਿਆ ਡਿਆ 7 ਸੀਟਰ ਹੈ ਪਰ 5 ਸੀਟਰ ਹੈ।
ਨਹੀਂ ਹੈ ਤਾਂ 5 ਸੀਟਰ ਹੈ, ਪਰ ਵਧੀਆ ਆ।
ਖੁੱਲੀ ਡੁੱਲੀ ਡਿੱਗੀ ਮੇਰੇ ਖੁੱਲੀ ਹੈ।
ਉਹ ਇੱਧਰ ਲਓ ਜੀ, ਆਪਾਂ ਗੱਡੀ ਲੈਣ ਵਾਸਤੇ ਆਏ ਹਾਂ ਸਾਰੇ ਜਣੇ ਤੇ ਹੁਣ ਗੱਡੀ ਰੈਡੀ ਹੋਣ ਡਈ ਆ ਤੇ ਕੇਕ ਦੀ ਕਰਨ ਡਏ ਆ ਵੇਟ। ਤੇ ਜਿੱਦਾਂ ਹੀ ਕੇਕ ਆ ਗਿਆ, ਕੇਕ ਕੱਟਣਾ ਤੇ ਫਿਰ ਉਸ ਤੋਂ ਬਾਅਦ ਡਿਲੀਵਰੀ ਗੱਡੀ ਦੀ ਜਿਹੜੀ ਆ ਉਹਨਾਂ ਨੇ ਹੈਂਡਓਵਰ ਕਰ ਦੇਣੀ ਆ। ਉਹ ਆ ਗਿਆ ਕੇਕ ਵੀ ਲੈ ਕੇ ਵੀਰ, ਐ ਨਾਲ ਪਲੇਟਾਂ ਵੀ।
ਇੱਥੇ ਕਰ ਦੇਣਾ।
ਕੇਕ ਤੇ ਦੀਆਂ ਬਾਹਾਂ।
ਉਹ ਕੇਕ ਵੀ ਆ ਗਿਆ ਜੀ ਤੇ ਨਾਲ
ਆਪ ਹੀ ਕੱਟ ਦੋ, ਰਹਿਣ ਦੋ ਬਾਹਰ।
ਆਹੋ, ਇੱਥੇ ਆਪ ਹੀ ਕੱਟ ਲਈਏ।
ਇਹ ਇਹੋ ਹੀ ਆ ਕਿ ਇਹ ਸਵਾਦ ਵੇਖਣ ਨੂੰ ਬਸ।
ਦੱਸਾਂ ਦਾ ਵੱਡਾ ਮੰਗਾ ਲੈਣਾ 2 ਫੁੱਟ।
ਕੋਈ ਨਹੀਂ, ਇਹ ਕਿਤੇ ਰੱਜਣਾ ਆਪਾਂ।
ਅਜੇ ਆ ਵੱਡਾ ਤੇ ਛੋਟਾ ਫਿਰ ਕਿੰਨਾ ਕੁ ਮੰਗਾਉਂਦੇ ਹੋਗੇ?
ਇਹ ਤਾਂ 2 ਪਾਉਂਡ ਦਾ ਮੰਗਾ ਲੈਣਾ ਸੀ।
ਦੱਸਦਾ ਨਹੀਂ, ਲੱਖਾਂ ਲੱਖਾਂ ਰੁਪਈਆਂ ਦੀ ਗੱਡੀ ਦੇ ਉੱਤੇ 250 ਦਾ ਕੇਕ ਮੰਗਾਇਆ ਤੇ ਮਾਮਿਓ।
ਮੈਂ ਕਾਗਜ਼ ਮੇਰੀ ਗਾੜੀ ਰੱਖਿਆ ਨਾ, ਮੈਂ ਕੱਟ ਦਿੰਦੀ ਮੈਂ।
ਤੂੰ ਕੱਟ ਦੇ। ਗੱਡੀ ਦਾ ਮੁੱਲ ਤੁਸੀਂ ਲੱਖਾਂ ਰੁਪਈਏ ਰੱਖਿਆ ਤੇ ਕੇਕ 250 ਵਾਲਾ।
ਨਹੀਂ, 250 ਵੀ ਜ਼ਿਆਦਾ ਥੋੜਾ ਹੈ।
ਜਾ ਯਾਰ।
ਇਹ ਸਵਾਦ ਹੀ ਹੈ ਜੀ ਵੱਡਾ ਕੇਕ ਦੀ ਇਹ ਸਵਾਦ ਹੈ।
ਹੈਂ? ਤੇ ਫਿਰ ਕੀ ਹੋ ਗਿਆ? ਉਹ ਗੁਰਨਵਾਜ ਤੇਰੇ ਆਉਂਦਾ ਏ।
ਆਪਾਂ ਕਿਹੜਾ ਜੀਟੀ ਰੋਡ ਤੇ ਆਉਂਦੇ।
ਆਹੋ।
ਆਪੇ ਖੁੱਲ ਗਏ।
ਉਹ ਡਰਾਈਵਰ ਕੰਡਕਟਰ ਦੋਵੇਂ ਤੇਰੇ ਆਉਂਦੇ ਹੋਏ। ਹਾਂ, ਕੀ ਆਨਾ ਗੁਰਨਵਾਜ? ਉਹ ਕੇਕ ਕੇਕ।
ਸੁੱਟ ਨਾ ਲਿਓ ਤੁਸੀਂ।
ਬਾਈ ਬਾਰਿਆ ਹੀ ਬਾਰਿਆ ਹੀ ਕਿੱਥੇ ਉੱਤੇ ਚੜਾ ਕਹਿੰਦਾ ਹੁਣ ਮੈਨੂੰ ਅਰਜਨ ਤੇਰੇ ਲਾ ਕੇ ਤਾਂ ਚੜਾ ਹੁਣ।
ਹਾਂ, ਪਨੇਰੀ ਖੋਲਦੀ ਹੈ।
ਹਾਂਜੀ, ਮੈਂ ਤੇ ਪੜਾਉਣਾ।
ਇਹ ਲਿਖਣ ਡਿਆ ਵੀ ਹੁਣ ਵੀ।
ਇਹ ਦੂਜੀ ਐਮ ਵਾਲੇ ਉਹ ਜਿਹੜੇ ਬਣਾਉਂਦੇ ਨੀ ਮੈਂਬਰ ਕਾ।
ਆਹਾ।
ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ, ਸਾਰਿਆਂ ਨੇ ਗੱਡੀ ਖੜਨੀ ਸਾਲ ਦੇ ਵਿੱਚ ਵਿੱਚ ਇੱਕ ਇੱਕ ਮੇਰੇ ਕੋਲ।
ਸਾਲ ਦੇ ਵਿੱਚ ਇੱਕ ਇੱਕ।
ਸਾਰਿਆਂ ਨੇ।
ਸਾਲ ਦੇ ਵਿੱਚ ਇੱਕ ਇੱਕ।
ਇੱਕ ਇੱਕ ਤੇਰਾ ਭਲਾ ਹੋਵੇ।
ਮਤਲਬ ਇੱਕ ਸਾਲ ਸਾਲ ਇੱਕ ਗੱਡੀ। ਇੱਕ ਨਹੀਂ ਨਹੀਂ, ਐਸੇ ਸਾਲ 'ਚ ਇੱਕ ਇੱਕ ਗੱਡੀ ਸਾਰੇ ਲੈ ਕੇ ਜਾਣਗੇ।
ਜਿਹੜਾ ਨਵਾਂ ਸਾਲ।
ਗੁਰਨਵਾਜ ਕੇਕ, ਉਹ ਗ੍ਰਹਿਮਤ ਕੇਕ ਆ ਗਿਆ, ਖਾਏਗਾ?
ਇਹਦੇ ਬਰਥਡੇ ਦਾ ਕੇਕ।
ਆਹੋ, ਬਰਥਡੇ ਦਾ ਕੇਕ ਆਂਦੀ ਇਹਦੇ ਤਾਂ। ਕੇਕ ਤਾਂ ਸਾਡੇ ਕੋਲ ਅੰਦਰ ਰੱਖ ਆਏ ਸੀ।
ਆਹੋ, ਮੈਂ ਬਾਹਰ ਮੰਗਾਇਆ ਆ।
ਅਸੀਂ ਤਾਂ ਅੰਦਰ ਖਾ ਚੱਲੇ ਹੈਗੇ, ਸ਼ਾਇਦ ਕੱਟਣ ਵਾਸਤੇ ਹੋਰ ਰੱਖਣਾ ਇਹਨਾਂ ਨੇ।
ਇੱਕ ਵਿੰਦਰ ਨੂੰ ਦੇ ਦੇ ਫੋਨ, ਰੀਲ ਬਣਾ।
ਨਹੀਂ ਆ ਰਿਹਾ।
ਕੋਈ ਨਹੀਂ, ਮੂੰਹ ਮਿੱਠਾ ਹੈ, ਮਿੱਠਾ ਨਾ ਹੋ ਜਾਏ ਜਾਂ ਮਿੱਠਾ ਨਾ ਚਵਾ ਦੇ।
ਆ ਵੇ ਕੇਕ ਇੱਧਰ। ਉਹਨਾਂ ਨੇ ਖਾ ਲਿਆ। ਚੱਲ ਬਾਹਰ
ਆਪਾਂ ਕਰਵਾ ਦਾਂਗੇ, ਕਰਵਾ ਦਾਂਗੇ। ਜੇ ਬਿੱਲ ਬਣ ਗਿਆ ਹੋਊਗਾ ਫੇਰ ਮੁਸ਼ਕਲ ਹੋ ਜਾਣਾ। ਜੇ ਬਿੱਲ ਬਣ ਗਿਆ ਹੋਣਾ ਫੇਰ ਮੁਸ਼ਕਲ ਹੋ ਗਿਆ ਹੋਣਾ।
ਸ਼ਾਬਾਸ਼ ਸ਼ਾਬਾਸ਼ Anhad, ਸ਼ਾਬਾਸ਼। ਇਹ ਸਾਰੇ ਜਣੇ ਆ ਗਏ ਆਪਾਂ ਗੱਡੀ ਲੈਣ ਵਾਸਤੇ। ਗੱਡੀ ਰੈਡੀ ਆ ਉਹਨਾਂ ਤੇ। ਵਧਾਈਆਂ ਹੋਣ ਬਹੁਤ ਸਾਰੀਆਂ ਸਾਰਿਆਂ ਨੂੰ, ਸਾਰਿਆਂ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਹੋਣ ਬਹੁਤ ਸਾਰੀਆਂ। ਸਾਰੀ ਗੱਡੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਇਧਰੋਂ ਵੀ।
ਮੈਨੂੰ ਤੇ ਉਹਨੂੰ ਪਤਾ ਕਿੰਨੇ ਜੇ 10 ਮਿੰਟ ਲੱਗਣੇ ਆ ਤੇ ਤੁਸੀਂ ਜਾ ਕੇ ਆਰਡਰ ਊਡਰ ਕਰੋ ਤੇ ਮੈਂ ਉਹਨੂੰ ਕਹਿ ਕੇ ਆਇਆ ਜੇ।
ਕੀ ਆਰਡਰ ਕਰਨਾ, ਕੀ ਖਾਣਾ ਦੱਸੋ।
ਖਾਣ ਪੀਣਾ ਨਹੀਂ ਹੋਏ।
ਇਹ ਰਹੀ ਸਾਰੀ ਸੋਹਣੀ ਜੀ ਗੱਡੀ, ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਇਹ ਸਾਰੀ ਆ ਗਈ ਇਹਦੀ ਬੈਕ ਸਾਈਡ ਤੋਂ। ਇੰਟੀਰੀਅਰ ਵੀ ਬਹੁਤ ਸੋਹਣਾ ਇਹਦਾ। ਇਹ ਇਹਦਾ ਹੈਗਾ ਸੋਹਣਾ ਜਿਹਾ ਇੰਟੀਰੀਅਰ। ਇਹ ਹੁਣ ਸਲਾਹ ਹੋਣ ਡਈ ਕੁਛ ਖਾਣ ਪੀਣ ਦੀ, ਕਿੱਥੇ ਜਾਣਾ, ਕੀ ਖਾਣਾ, ਪਾਰਟੀ ਕਿੱਥੇ ਹੋਣੀ। ਹੁਣ ਸਲਾਹ ਹੋਣ ਡਈ ਕੀ ਖਾਣਾ, ਕਿੱਥੇ ਖਾਣਾ। ਚੰਗਾ ਜੀ, ਬਾਏ ਜੀ ਗੁਰਨੋਏ, ਬਾਏ। ਚੱਲੀਏ ਆਪਾਂ ਫਿਰ, ਚਲੋ ਚੱਲੀਏ ਹੁਣ, ਚਲੋ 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 ਚਲੋ, ਬੈਠੋ, ਆਓ ਚੱਲੀਏ।
ਇਹਨਾਂ ਨੂੰ ਖੇਡਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਆਉਂਦਾ ਜੀ। ਜਿੱਥੇ ਜਾਂਦੀਆਂ ਉੱਥੇ ਗੇਮ ਸ਼ੁਰੂ।
ਇਹ ਹੁਣ ਪਾਰਟੀ ਕਰਨ ਆਏ, ਇੱਥੇ ਆਏ ਆਪਾਂ ਪਜੇਰੀਆ
ਇਹ ਕੀ ਹੁੰਦਾ ਸਰਗੂ? ਇਹ ਕੀ ਹੁੰਦਾ?
ਆਂਦੀ ਕੀ ਖਾਣਾ? ਮੈਂ ਕਿਹਾ ਗੁਰੂ, ਮੈਂ ਕਿਹਾ what you want to like eat? ਮਤਲਬ ਤੁਸੀਂ ਕੀ ਖਾਣਾ ਚਾਹੁੰਦੇ? ਤੁਸੀਂ ਕਿਹੜੇ ਗੁਰੂਆਂ ਦਾ ਦੁੱਧ?
ਆ ਜਾਓ ਸਾਰੇ ਜਣੇ, ਆ ਜਾਓ ਆ ਜਾਓ ਆ ਜਾਓ ਆ ਜਾਓ। ਖਾਣ ਵਾਸਤੇ ਤਾਂ ਚੜਨਾ ਪੈਣਾ। ਸਹੀ ਗੱਲ ਆ, ਖਾਣ ਵਾਸਤੇ ਉੱਪਰ ਜਾਣਾ ਪੈਣਾ। ਆ ਜਾਓ।
ਚਲੋ ਵੀ ਅਸੀਂ ਚੱਲੇ ਹੁਣ ਪੌੜੀਆਂ ਚੜ੍ਹ ਕੇ ਤਾਂ।
ਖਾਣ ਵਾਸਤੇ ਪਹਿਲਾਂ ਜਾਣਾ ਪੈਣਾ ਪਹਿਲਾਂ।
ਚਲੋ।
ਬਚਾ ਵੀ ਇੱਥੇ ਦੇਣੀ।
ਕੋਈ ਅੱਜ ਆਪਾਂ ਸਾਰੇ ਜਾ ਕੇ ਤੁਹਾਡੇ
ਇੱਧਰ ਵੀ ਚੱਲਣ ਦੀ ਪਾਰਟੀ ਤੇ ਇਹ ਸਾਡੇ ਦੋ ਤਿੰਨ ਜਣੇ ਹੋ ਗਏ ਲੇਟ। ਆਹ ਚਾਰੇ ਜਣੇ ਲੇਟ ਹੋ ਗਏ। ਇਹ ਹੁਣ ਆਏ ਆ ਤੇ ਹੁਣ ਕਿਸੇ ਵੱਲ ਵੇਖਣ ਨਹੀਂ ਡਏ, ਨਾ ਕਿਸੇ ਨਾਲ ਗੱਲ ਹੀ ਕਰਨ ਡਏ ਆ।
ਚਾਚੂ, ਤੁਹਾਨੂੰ ਕਹਿਣ ਦੇ ਕੁਛ।
ਇਹਨਾਂ ਦਾ ਬਸ ਖਾਣ 'ਚ ਧਿਆਨ ਇਹਨਾਂ ਦਾ, ਬਸ ਸੋਨੇ ਨਾਲ ਲਿਆ ਪਰ ਧਿਆਨ ਨਹੀਂ ਦੇਣ ਡਏ।
ਬੜਾ ਧਾਇਆ ਉਹਨਾਂ ਦਾ।
ਖਾਣ ਚ ਤੂੰ ਸਾਰਾ ਧਿਆਨ ਜਾਣ ਦਿਆ।
ਖਾਣ ਵੱਲ ਧਿਆਨ, ਖਾਣ ਵੱਲ।
ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਰੱਖੋ ਕੰਮ ਜਰੀ। ਕੀ ਲਿਖਿਆ?
ਇੱਧਰ ਮੇਰੇ ਵੀ ਗਾੜੀ ਉਧਰ ਲੈ ਗਏ, ਉਹਦੇ ਕੋਲ ਚੱਲੀਏ।
I love you but don't touch my pizza.
ਅੱਛਾ, ਇਹ ਤੈਨੂੰ ਲੱਭਦਾ ਰਹਿੰਦਾ
ਪਾਪਾ ਜੀ, ਪਤਾ ਕੀ ਲਿਖਿਆ? I love you but don't touch my pizza.
ਤੇ ਆਪਣਾ ਖਾਧਾ ਵੀ ਨਹੀਂ ਤੂੰ, ਸਾਰੇ ਵਿੱਚ ਹਟਦਾ ਟੱਚ ਕਰਦਾ।
ਉਹ ਮੇਰਾ ਚੰਗਾ ਗਿਆ।
ਕਿੱਧਰ ਲੈ ਗਏ ਚਾਚੂ?
ਲਓ ਜੀ, ਗੱਡੀ ਲੈਣ ਤੋਂ ਬਾਅਦ ਪਾਰਟੀ ਹੋਣ ਡਈ ਆ ਉਹਨਾਂ ਤੇ ਪੀਜ਼ਾ ਖਾਣ ਡਏ ਆ। ਤੇ ਮੈਡਮ ਜੀ, ਹੋਰ ਕੁਛ ਆਵੇ? ਤੂੰ ਤਾਂ ਛੱਡ ਵੀ ਦਿੱਤਾ ਵਿੱਚ, ਖਾਧਾ ਵੀ ਨਹੀਂ।
ਰੱਜ ਗਏ ਨਾ ਹੁਣ।
ਮੇਰੇ ਕੋਲ ਇੱਕ ਨਹੀਂ ਖਾਦਾ।
ਕੋਈ ਹਾਲ ਨਹੀਂ ਤੇਰਾ, ਥੋੜਾ ਬਹੁਤਾ ਤੇ ਹੋਰ ਖਾ।
ਮੇਰੀ ਵੇਖੋ ਪਲੇਟ।
ਦਸ ਤੇ ਖਾਦਾ ਜਾਂਦਾ ਵਾ।
ਭਾਜੀ, ਫਿਰ ਹੋ ਗਈ ਪਾਰਟੀ, ਆਵੇ ਕੁਛ ਹੋਰ?
ਨਜ਼ਾਰਾ ਆ ਗਿਆ। ਨਾ ਨਾ, ਬਸ।
ਵੇਖ ਲਓ, ਹੋਈ
ਬਸ ਬਸ।
ਬਸ ਹੋ ਗਈ, ਬਸ ਹੋ ਗਈ ਹੁਣ।
ਹੋਈ ਭਾਈਆ ਭਾਈਆ ਕਿ ਨਹੀਂ ਜੇ ਦੱਸ ਦੇ ਨੀ।
ਬਸ ਹੋ ਗਈ ਹੁਣ।
ਜਦੋਂ ਦੀਦੀ ਤੇ ਅੱਗੇ ਗਾ ਕੇ ਹਟੇ ਤੇ
ਉਹ ਭਾਈਆ ਭਾਈਆ ਬੜੇ ਚਿਰਾਂ ਦੇ।
ਆਹੋ।
ਹੋਈ ਭਾਈਆ ਭਾਈਆ ਕਿ ਨਹੀਂ ਅਜੇ?
ਪੂਰੀ ਪੂਰੀ।
ਆਈ ਸ਼ਾਬਾਸ਼, ਐਵੇਂ ਨਾ ਕਦੇ ਆਖਿਓ ਭਲਾ ਵੀ ਸਾਡੀ ਸੇਵਾ ਨਹੀਂ ਕੀਤੀ।
ਆਹ ਬੰਦੇ ਬੜੇ ਆ ਤੇ ਕਹਿ ਵੀ ਨਹੀਂ ਸਕਦੇ।
ਆਖੋ ਤਾਂ ਪਰ ਮੈਂ ਕਹਿੰਦਾ ਆਖ ਇਹ ਨਾ ਸੋਚਿਓ ਵੀ ਖਰੇ ਇਕੱਲੀ ਭਾਈਆ ਭਾਈਆ ਆਈ, ਉਹ ਬੱਚੇ ਅਸੀਂ ਦੋ ਤੁਹਾਡੇ ਲਾਗੇ ਹੋਰ ਬਣਾਏ, ਫੁੱਫੜਾ ਫੁੱਫੜਾ ਕਰਾ ਦੇਣੀ ਜੇ।
ਆ ਫੁੱਫੜਾ ਫੁੱਫੜਾ ਵੀ ਹੋਣਾ ਆ। ਪਹਿਲਾਂ ਫੁੱਫੜ ਕੋ ਫੋਨ ਫੜੋ। ਕੀ ਰੋਜ਼ ਦਿਹਾੜੀ ਫੋਨ ਫੋਨ।
ਓਏ ਫਿਰ ਓਏ ਲਾਈਵ ਲਾਈਵ ਵੀਡੀਓ ਚ ਰੋਣ ਡਿਆ ਪਿਆ, ਓਏ ਲਾਈਵ ਲਾਈਵ, ਓਏ ਬੇਇੱਜ਼ਤੀ, ਓਏ ਬੇਇੱਜ਼ਤੀ, ਓਏ ਬੇਇੱਜ਼ਤੀ।
ਤੇ ਰੋਣਾ ਨਹੀਂ ਆ ਤੂੰ, ਇੰਨੇ ਬੰਦੇ ਬੈਠੇ, ਤੂੰ ਫੋਨ ਲੈ ਲਾ ਭਰਾਵਾ।
ਨਹੀਂ ਨਹੀਂ, ਪੂਰਾ ਫੁੱਫੜ ਦੱਸਦੇ ਨਹੀਂ, ਫੁੱਫੜ ਬਣ ਕੇ ਵਿਖਾਓ ਹੁਣ ਪੂਰਾ ਕਿ
ਹੈਂ? ਆਹੋ,
ਮਾਰੋ ਦਬਕਾ ਨੂੰ।
ਇਹਦਾ ਤੇ ਬਰਥਡੇ ਦੋ ਤਿੰਨ ਦਿਨਾਂ ਨੂੰ, ਉਹਨਾਂ ਬੂਹਾ ਨਾ ਖੋਲਣ।
ਹਾਂ, ਇਹ ਵੀ ਗੱਲ ਹੈਗੀ ਆ, ਇਹ ਵੀ ਗੱਲ ਹੈਗੀ ਆ।
ਹੁਣ ਅਸੀਂ ਚੱਲੇ ਆ, ਪਾਰਟੀ ਕਰ ਲਈ ਆ।
ਹਾਂਜੀ, ਉਹ ਬ੍ਰੇਕ
ਹੈਲੋ, ਚਾਹ
ਆਪਾਂ ਸਾਰੇ ਆ ਗਏ, ਆਪਾਂ ਸਾਰੇ ਆ ਗਏ ਤਾਂ ਉਹਨਾਂ ਗੋਰੇ ਨੂੰ ਰੱਖ ਲਿਆ ਪਲੇਟਾਂ ਸਾਫ਼ ਕਰਨ ਨੂੰ।
ਭਾਜੀ, ਭਾਈ ਕਹਿੰਦੇ ਉਹਨਾਂ ਦੋਵੇਂ ਜਣੀਆਂ ਨੂੰ ਕਹਿੰਦੇ ਪਛਾਣ ਆਈ, ਦੋਵੇਂ ਜਣੀਆਂ ਗਾਂਹ ਹੋ ਕੇ ਵੇਖਣ ਦੀਆਂ ਦੋਵੇਂ ਹੀ, ਮੈਂ ਤੇ ਦੀਦੀ।
ਆਈ ਤਾਂ ਪਿੱਛੇ ਹੋ ਜਾਂਦਾ। ਆਈ ਕਰਿਆ ਨੂੰ ਆਖਣੇ ਪਿੱਛੇ ਹੋ ਜਾ ਦੋਵੇਂ ਜਣੀਆਂ।
ਹੁਣ ਦੀਦੀ ਘਰ ਜਾ ਕੇ ਵੇਖੀ ਤੇਰਾ ਚਾਹ ਬਣਾਉਣ ਨੂੰ ਤੁਹਾਡਾ ਜੀ ਨਹੀਂ ਕਰਨਾ।
ਆਪਾਂ ਤੇਲ ਵੀ ਚੱਲੀਏ। ਨਹੀਂ, ਮੇਰੀ ਆਦਤ ਬਣ ਗਈ ਹੁਣ, ਉਹ ਕੁੜੀ ਗਈ ਨਾ ਪਿੰਡ, ਹੁਣ ਮੈਂ ਰੋਜ਼ ਚਾਹ ਬਣਾ।
ਹੁਣ ਅਸੀਂ ਦੀਦੀ ਹੁਣਾਂ ਕੋਲ ਆ ਗਏ ਆ ਚਾਹ ਪੀਣ। ਗੱਡੀ ਵਾਲਿਆਂ ਨੂੰ ਗੱਡੀ ਦਵਾ ਕੇ ਅਸੀਂ ਭੇਜਤਾ ਵਾ ਤੇ ਹੁਣ ਅਸੀਂ ਕਿਹਾ ਚਾਹ ਪੀ ਜੀਏ। ਆਜੋ ਭਾਜੀ, ਕੁਝ ਲੈਣ ਨਾ ਜਾਇਓ ਖਾਣ ਨੂੰ, ਬੜਾ ਰੱਜ ਕੇ ਆਏ ਆ। ਹੁਣ ਅਸੀਂ ਦੀਦੀ ਘਰ ਪਹੁੰਚ ਗਏ ਤੇ ਚਾਹ ਪੀਏ। ਹੁਣ ਇੱਥੋਂ ਫਿਰ ਰਵਾਨਾ ਹੋਵਾਂਗੇ ਅਸੀਂ ਜਗਦੇਵ ਕਲਾਂ ਨੂੰ।
ਹੁਣ ਅਸੀਂ ਜਾਣ ਨਹੀਂ ਦੇਣਾ ਤੁਹਾਨੂੰ।
ਠੀਕ ਆ।
ਛੋਟੀ
ਆ ਗਏ ਘਰ ਆਪਾਂ ਹੁਣ ਪਾਰਟੀ ਕਰਕੇ, ਪੀਜ਼ਾ ਪਾਰਟੀ, ਤੇ ਇਧਰੋਂ ਬੱਚੇ ਜਿਹੜੇ ਆ ਕੱਪੜਿਆਂ ਦੀ ਪੂਰੀ ਆਪਣੀ ਛਾਣਬੀਣ ਕਰਨ।
ਇੱਕ ਤੁਹਾਨੂੰ ਸਾਰਿਆਂ ਨੂੰ
ਅਸੀਂ ਰਹਿਣ ਦਾ ਪ੍ਰੋਗਰਾਮ ਬਣਾ ਲਿਆ ਹੁਣ ਦੀਦੀ ਹੁਣਾਂ ਕੋਲ। ਅਸੀਂ ਵੈਸੇ ਕੱਲ ਰਹਿਣ ਆਉਣਾ ਸੀ ਤਾਂ
ਹੁਣ ਇੱਥੇ ਰਹਿਣਾ ਉਦਾਂ ਅਸੀਂ ਕੱਲ ਆਉਣਾ ਸੀ ਤੇ ਅੱਜ ਆਉਣਾ ਸੀ, ਅੱਜ ਹੀ ਰਹਿ ਪਏ ਆ।
ਅੱਜ ਭਾਈ ਤੁਹਾਡੀ ਸੇਵਾ ਨਹੀਂ ਹੁਣ ਕਰ ਸਕਦੇ ਕਿਉਂਕਿ ਤੂੰ ਖਾ ਪੀ ਕੇ
ਹੁਣ ਵਿਪੂ ਦੇ ਕੱਪੜੇ ਮੈਂ ਪਾਉਂਗੀ, ਸਰਗੁਣ ਦੇ ਅਣਦ ਪਾਉਗੀ, ਤੁਸੀਂ ਭਾਈ ਦੇ।
ਮੈਂ ਫਿਰ ਭਾਜੀ ਦੇ ਅਨਹਦ ਨੂੰ ਕੱਢ ਕੇ ਦੇਤੇ ਉਹਨੇ ਆ ਵੇਖ ਦਵਾ ਦਵਾ ਚੇਂਜ ਕਰ ਲਾ, ਤੂੰ ਵੀ ਚੇਂਜ ਕਰ ਲਾ, ਸਾਰੇ ਚੇਂਜ ਕਰ ਲਓ ਦਵਾ
ਆ ਵੇਖੋ ਸ਼ੱਗੂ ਦੀਦੀ ਕਪੜੇ।
ਜਾਂ ਚੇਂਜ ਤੇ ਕਰਾ ਦੇ
ਦਵਾ।
ਦੀਦੀ ਆ ਜਾਓ।
ਜਾਂ ਤੂੰ ਵੀ ਦੇ।
ਵਿਪੂ ਕਹਿੰਦੀ ਦੇਣੇ ਹੀ ਪੈਣੇ, ਲੁੱਟਣਾ ਹੀ ਪੈਣਾ।
ਕਿੱਥੇ ਜਾਣਾ ਜੀ?
ਦੀਦੀ ਤੁਸੀਂ ਆ ਜਾਓ।
ਕਿੱਥੇ ਆ?
ਚਲੋ ਵੀ ਗੱਡੀ ਵਾਲਿਆਂ ਨੂੰ ਗੱਡੀ ਦੀਆਂ ਬਹੁਤ ਬਹੁਤ ਫੇਰ ਵਧਾਈਆਂ।
ਪੂਰੀ
ਚੱਲ ਤੁਸੀਂ ਪੜੋ ਫਿਰ ਤੁਹਾਨੂੰ ਪਾਈ ਨੇ
ਗਾਇਜ਼ ਵੀਰੇ,
ਆਹੋ, ਗੱਡੀ ਵਾਲਿਆਂ ਨੂੰ ਵਧਾਈਆਂ।
ਇਹਨੂੰ ਪਾਉਣੀ।
ਗੱਡੀ ਵਾਲਿਆਂ ਨੂੰ ਮੈਂ ਕਿਹਾ ਬਹੁਤ ਬਹੁਤ ਗੱਡੀ ਦੀਆਂ ਫੇਰ ਵਧਾਈਆਂ ਇੱਕ ਵਾਰੀ।
ਹਾਂ,
ਬਹੁਤ ਸੋਹਣੀ ਗੱਡੀ ਹੈ, ਬਾਬਾ ਕਿਰਪਾ ਕਰੇ ਸੁੱਖ ਨਹੀਂ ਹੋਵੇ ਤਾਂ ਅਸੀਂ ਵੀ ਉਡਿਆੜੇ ਲਈਏ ਉੱਤੇ।
ਆਹੋ, ਆਈ ਕਿਤੇ ਜਾਈਏ।
ਹੈਲੋ ਜੀ, ਗੁੱਡ ਮਾਰਨਿੰਗ, welcome ਜੀ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਤੇ ਅਸੀਂ ਰਾਤੀ ਰੁਕ ਗਏ ਹਾਂ ਭੈਣ ਕੋਲ ਤੇ ਹੁਣ ਸਵੇਰੇ ਮਾਰਨਿੰਗ ਵਾਲੀ ਗੁੱਡ ਹੋ ਗਈ ਆ। ਤੇ ਅਨਹਦ ਨੇ ਉਦਾਂ ਉੱਠਣਾ ਹੁੰਦਾ ਲੇਟ, ਤੇ ਅੱਜ ਅਨਹਦ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਪਤਾ ਨਹੀਂ ਛੁੱਟੀ ਹੋ ਗਈ ਆ।
ਅੱਜ ਛੁੱਟੀ ਹੋ ਗਈ ਸਕੂਲੋਂ ਤੇ ਛੇਤੀ ਉੱਠ ਵੀ। ਉਧਰੋਂ ਬੱਚੇ ਸਾਡੇ ਤਿਆਰ ਹੋ ਗਏ, ਚੱਲੇ ਸਕੂਲ, ਤੇ
ਅਸੀਂ ਤਿਆਰ ਹੋ ਗਏ ਚਾਹ ਪੀਣ।
ਭਾਜੀ ਤਿਆਰ ਹੋ ਗਏ ਚਾਹ ਪੀਣ ਨੂੰ, ਅਨਹਦ ਤਿਆਰ ਹੋ ਗਿਆ ਪਿੰਡ ਜਾਣ ਨੂੰ।
ਚੱਲੀ ਜਾਣ।
ਚੱਲੀਏ ਮਹਾਰਾਜ?
ਹੁਣ ਤੈਨੂੰ ਕਹਿਣਾ ਸਕੂਲ ਚ ਚੱਲ ਚੱਲੇ।
ਆਹੋ, ਹੁਣ ਉਹਨਾਂ ਚੱਲ ਜਾਣਾ, ਹੁਣ ਉਹਨਾਂ ਚਲੋ ਚੱਲੀਏ।
ਖੁੱਲਾ ਮੂੰਹ ਕੱਢ।
ਬਾਏ
ਬੱਚਾ ਪਾਰਟੀ ਚੱਲੀ ਆ।
ਬਾਏ ਬਾਏ ਬਾਏ
ਬਾਏ।
ਬਾਏ ਪੁੱਤ, bye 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 bye.
ਮੈਂ ਥੱਲੇ ਜਾਣਾ।
ਆਨੰਦ ਨੂੰ ਜੀਣ ਕੁਛ ਹੁੰਦੇ ਆ।
Anhad ਦੇ ਵੀ ਹੋਣ ਡਿਆ ਹੁਣ ਵੀ ਮੈਂ ਰਹਿ ਗਈ, ਮੈਂ ਰਹਿ ਗਈ, ਮੈਂ ਰਹਿ ਗਈ।
ਚਾਹ ਆਪਣੀ ਜਰਾ ਬਣ ਕੇ ਬਾਏ ਬਾਏ ਕਰੀਏ।
ਮੈਂ ਸਕੂਲ ਚੱਲਿਆ।
ਭਾਜੀ ਸਕੂਲ ਚੱਲੇ ਆ?
ਹੂੰ।
ਭਾਜੀ ਪ੍ਰਾਹੁਣੇ ਆਏ ਅੱਜ, ਛੁੱਟੀ ਕਰ ਲਓ।
ਨਹੀਂ ਨਹੀਂ, ਅੱਜ ਨਹੀਂ, ਸਾਡੇ ਛੁੱਟੀ ਨਹੀਂ ਕਰ ਦਿੰਦੇ ਮੈਡਮ।
ਮੈਡਮਾਂ ਕੁੱਟਦੀਆਂ ਵਾ।
ਮੁਰਗਾ ਬਣਾਉਂਦੀ ਆ।
ਆ ਜਾਣੇ ਸਾਰੇ ਨੂੰ।
ਆਨੰਦ ਨੂੰ ਨਾਲ ਹੀ ਲੈ ਜਾਓ ਆਪਣੇ ਸਕੂਲ ਤੇ ਗਈ ਨਹੀਂ ਅੱਜ। ਬਾਏ ਬਾਏ ਅਨਹਦ। ਨਹੀਂ ਵੇਖਣ ਦੇ ਆ ਗਈ ਭੈਣ। ਆਲੂ ਉਬਾਲ ਲਏ ਦੀਦੀ, ਅੱਜ ਸਾਨੂੰ ਆਲੂ ਵਾਲੇ ਪਰੌਂਠੇ ਖਾਣਗੇ, ਖਵਾਉਣਗੇ, ਖਾਣਗੇ ਵੀ ਤੇ ਖਾਣਗੇ ਵੀ ਤੇ ਖਵਾਉਣਗੇ ਵੀ।
ਖਾਣਗੇ, ਮੈਂ ਤੇ ਕੱਲ ਵੀ ਖਾਦੇ ਸੀ।
ਮੇਰੇ ਫੇਵਰੇਟ ਤਾਂ ਮੈਂ ਦੀਦੀ ਨੂੰ ਕਿਹਾ ਸੀ ਤਾਂ ਰਹਿਣਾ, ਸਾਨੂੰ ਆਲੂ ਵਾਲੇ ਪਰੌਂਠੇ ਖਵਾਇਓ।
ਜਿੰਨੇ ਮਰਜ਼ੀ, ਮੈਂ ਵਾਧੂ ਆਲੂ ਵਾਲੇ ਪਰੌਂਠੇ ਲਾਉਂਦੀ ਹਾਂ।
ਬੜੇ ਸਵਾਦ ਹੁੰਦੇ ਦੀਦੀ ਤੁਹਾਡੇ। ਉਹ ਫੇਰ ਮਸਾਲਾ ਲਿਆਂਦਾ ਜੇ ਆਲੂਆਂ 'ਚ ਪਾਉਣ ਵਾਲਾ।
Thank
ਇਹਨੂੰ ਮੈਂ ਕਿਹਾ ਸਿਖਾਈ।
ਹਾਂ, ਇਹਨੇ ਸਿਖਾਈ ਸਰ।
ਅੱਜ ਫਿਰ ਭਾਜੀ ਤੁਹਾਡੇ ਹੱਥਾਂ ਦੇ ਨਾ ਖਾ ਲਈਏ।
ਹਾਂ, ਇਹ ਸਿਖਾਉਂਦੇ ਜਾ ਕੇ ਮੈਂ ਤਾਂ ਸਿੱਖ ਹੀ ਨਹੀਂ ਆਈ ਮੱਲੂ ਨਾਲ ਕੋਲੋਂ।
ਜੀ ਹੁਣ ਖੁਸ਼ ਜੋ?
ਹੁਣ ਤੇ ਵੈਰੀ ਵੈਰੀ ਹੈਪੀ।
ਆਨੰਦ ਨੂੰ ਛੁੱਟੀ ਕਰਾ ਕੇ ਵੈਰੀ ਵੈਰੀ ਹੈਪੀ।
ਆਹੋ, ਉਹਦੀ ਛੁੱਟੀ ਕਰਾਤੀ ਕੁੜੀ ਦੀ ਤੇ ਤੂੰ ਹੈਪੀ, ਕੁੜੀ ਵੀ ਹੈਪੀ ਛੁੱਟੀ ਕਰਕੇ, ਤੂੰ ਵੀ ਹੈਪੀ।
ਆਏ ਕੁੜੀ ਵੀ ਹੈਪੀ, ਮੈਂ ਕਿੱਡੀ ਖੁਸ਼ ਆ।
ਭੂਆ ਵੀ ਹੈਪੀ ਤੇ ਭਤੀਜੀ ਵੀ ਹੈਪੀ।
ਆ
ਬਾਏ ਬਾਏ ਦੀਦੀ,
ਆਏ ਜੇ ਤੁਹਾਨੂੰ ਰਾਤੀ ਜ਼ਬਰਦਸਤੀ ਰੱਖਿਆ ਜੇ।
ਹੁਣ ਫੇਰ ਮਿਲਾਂਗੇ ਤੁਹਾਨੂੰ।
ਠੀਕ।
ਚੰਗਾ ਫਿਰ, ਬਾਏ ਬਾਏ।
ਹੁਣ ਆਇਓ ਭਾਜੀ ਨੂੰ ਲੈ ਕੇ।
ਹੁਣ ਕਿੱਥੋਂ ਹੁਣ ਛੁੱਟੀ ਖਤਮ ਹੋਈ?
ਕੀ ਐਡਵੈਂਚਰ ਕਰ ਰਿਹਾ, ਛੇਤੀ ਚੱਲੀਏ ਗਾ।
ਓਕੇ ਐਨ
ਫੋਨ ਆਉਣ ਡਿਆ ਪੁੱਤਰ, ਆਹ ਸਾਹਮਣੇ ਹੀ ਆ,
ਚੱਲ।
ਜਾ ਨਾਲ ਚੱਲ ਜਾ। ਤੇ ਕੀ ਜਾਂਦੀ
ਕੀ ਕਰਨਾ ਈ?
Anhad ਨੇ ਪਾਰਕ ਵੇਖੀ ਨਹੀਂ ਤੇ ਤਰੇਲ ਪਈ ਹੋਣੀ, ਗਿੱਲਾ ਤਾਂ ਨਹੀਂ ਆ ਪੰਘੂੜਾ। ਕਿੰਨਾ ਵਧੀਆ ਵਾ, ਸਵੇਰੇ ਸਵੇਰੇ ਇੱਥੇ ਸੈਰ ਕਰਨੀ ਚਾਹੀਦੀ ਦੀਦੀ ਹੁਣਾਂ ਵਾਸਤੇ, ਬਹੁਤ ਵਧੀਆ ਵਾ। ਪਤਾ ਨਹੀਂ ਹੁਣ ਦੀਦੀ ਹੁਣੀ ਕਰਦੇ ਕਿ ਨਹੀਂ ਸੈਰ ਕਰਦੇ, ਪਰ ਅਸੀਂ ਹੋਵਾਂਗੇ ਤਾਂ ਅਸੀਂ ਵੀ ਨਹੀਂ ਕਰਾਂਗੇ। ਇਸ ਵਕਤ ਉੱਠਿਆ ਨਹੀਂ ਜਾਂਦਾ। ਇਸ ਵੇਲੇ ਬੰਦਾ ਕਰ ਸਕਦਾ ਸਕੂਲੇ ਜਦੋਂ ਬੱਚੇ ਚਲੇ ਜਾਣ ਤੇ। ਚੱਲੀ ਜਾਣਾ ਤਾਂ ਲੇਟ ਬੜੇ ਹੁੰਦੇ, ਨਾਨੂ ਉਹਨਾਂ ਨੇ ਹਸਪੀਟਲ ਜਾਣਾ ਵਾ। ਡਿੱਗ ਨਾ ਜਾਈ ਬਸ। ਤੇ ਦੁੱਧ ਵਾਲੇ ਵੀ ਆ ਗਏ ਲੱਗਦਾ।
ਜਾਓਗੇ ਉੱਪਰ ਸਾਰੇ?
ਇਹ ਹੈਗੀ ਨਾਰਮਲ। ਜਗ੍ਹਾ ਜੁਗਾ ਵੀ ਕਿੰਨੀ ਆ ਇਹਦੇ
ਸਵੇਰੇ ਸਵੇਰੇ ਤੁਹਾਨੂੰ ਕਿੰਨੇ
ਲਾ ਕੇ ਦੋ।
ਹਨਾ?
ਨਹੀਂ, ਤੁਹਾਨੂੰ ਸਵੇਰੇ ਸਵੇਰੇ ਜ਼ਿਆਦਾ ਕੰਮ ਪੈਂਦਾ ਹੋਣਾ, ਪੌੜੀਆਂ ਚੜ੍ਹਨੀਆਂ ਉਤਰੀਆਂ ਦੋ ਤਿੰਨ ਵਾਰੀ।
ਅੱਗੇ ਮੈਂ ਕਿਹਾ ਜਗ੍ਹਾ ਜੁਗਾ ਵੀ ਕਿੰਨੀ। ਚੰਗਾ ਐਕਸਰਸਾਈਜ਼ ਹੋ ਜਾਂਦੀ ਸਗੋਂ। ਔਰ ਉਹ ਕੱਢਣ ਦੀ, ਔਰ ਉਹ ਕੱਢਣ ਦੀ।
ਮੈਂ ਅੱਗੇ ਕਿਹਾ, ਮੈਂ ਦੀਦੀ ਹੁਣੀ ਹਾਂ
ਮੈਨੂੰ ਇਹੋ ਜਿਹੇ ਬੜੇ ਚੱਕਰ ਲੱਗਦੇ ਸੀ ਮੈਨੂੰ।
ਦੀ ਸਵੇਰੇ ਆਉਂਦੇ ਹੁੰਦੇ ਇੱਥੇ ਸੈਰ ਕਰਨ, ਆ ਜਾ ਕਰੋ ਵਿਪਲ ਹੋਣੀ ਜੇ ਚੱਲ ਜਾਂਦੇ ਤਾਂ ਆ ਜਾ ਕਰੋ।
ਸੈਰ ਮੇਰੀ ਘਰੇ ਹੋਈ ਰਹਿੰਦੀ ਤੇ
ਸਟਾਰਟ
ਆਪਾਂ ਇੱਥੇ ਜਾਣਾ ਵਾ ਐਕਟਿਵਾ ਤੇ,
ਸਟਾਰਟ ਹੋਈ ਨਹੀਂ ਇਹਦੇ।
ਰੇਸ ਤੇ ਭਰਾ ਆਵੇ ਹੋ ਜਾਣੀ ਹੁਣ। ਹੁਣ ਕਰਦੇ
ਇੱਥੇ ਜਾਣਾ ਆਪਾਂ।
ਰੇਸ ਹੁਣ ਭਜਾ ਲਾਂਦਾ ਰੇਸ ਦੇ।
ਭਰਾਵਾ, ਹੋ ਗਈ ਸਟਾਰਟ।
ਅੱਛਾ
ਆਣ ਹੁੰਦਾ ਨਾ ਮੈਨੂੰ।
ਜੀ ਚਲਾ ਲੈਂਦੇ ਹੁਣ ਤੁਸੀਂ?
ਹੋਰ ਚਲਾਵਾ
ਇੱਥੋਂ ਸੀਟ ਓਪਨ ਹੋਣੀ ਆ।
ਚਲਾਓ, ਇਹ ਨਾ ਤੂੰ ਮਚਾ ਲਓ ਜੇ।
ਲਓ ਮੈਂ ਚਲਾ
ਮੈਪ ਜੇ ਲਾਉਣਾ ਹੋਵੇ
ਹੁੰਦਾ।
ਆ ਸਾਊਂਡ ਆ। ਹੁਣ ਵੇਖ ਦਈ ਸਟਾਰਟ ਕਰਕੇ ਤਾਂ ਚੁੱਕ
ਇਹਦਾ ਇਹ ਪਤਾ ਨਹੀਂ ਲੱਗਦਾ, ਚੁੱਪ ਕਰਕੇ ਜੇ ਮਰਜ਼ੀ ਲੱਗ ਜਾ ਕੇ ਖਿਲਾਰ ਦੋ, ਉਦੋਂ ਪਤਾ ਲੱਗਦਾ ਪ੍ਰਾਹੁਣੇ ਆ ਗਏ ਜੇ।
ਆਹੋ, ਖਿਲਾ ਦੇ। ਪ੍ਰਾਹੁਣੇ ਆ ਗਏ। ਏਦਾਂ ਕਰਿਆ ਕਰਨਾ ਮੈਂ ਤੁਹਾਡੇ ਕੋਲ
ਠੀਕ ਨਾ। ਉਹ ਹੁਣ
ਸਹੀ ਗੱਲ।
ਪਤਾ ਲੱਗਿਆ ਜਦੋਂ ਮੈਂ ਤੁਹਾਡੇ ਕੋਲ ਚੱਲ ਗਈ।
ਆ ਗਈ ਨਾ ਆਵਾਜ਼?
ਹਾਂ, ਅੱਛਾ ਅੱਛਾ।
ਸੁਰਿੰਦਰ ਨੂੰ ਲੱਗਦਾ ਹੁਣ ਲੈਂਦਾ ਲੇਟ ਹੋ ਜਾਣਾ ਹੁਣ। ਭਾਜੀ ਹੁਣ ਕਿੱਦਣ ਆਓਗੇ ਸਾਡੇ ਕੋਲ?
ਆਹੋ,
ਹੁਣ ਤਾਂ ਅਸੀਂ ਰਾਤ ਵੀ ਰਹਿ ਲਈ, ਹੁਣ ਸਾਡੇ ਕੋਲ ਰਾਤ ਰਹਿਣਾ ਹੋਣਾ ਤੁਸੀਂ
ਬੜੇ ਦਿਨਾਂ ਨੂੰ
ਥੋੜਾ ਜਿਹਾ ਮੁੜ ਕੇ ਉੱਚਾ ਆ ਹਨਾ,
ਹੁਣ ਤੁਹਾਡੇ ਕੋਲ ਥੋੜਾ ਜਿਹਾ ਉੱਚਾ।
ਭਾਜੀ।
ਹਨਾ ਦੂਜੀਆਂ ਆਮ ਐਕਟਿਵਾ ਨਾਲੋਂ ਥੋੜਾ ਜਿਹਾ ਉੱਚਾ।
ਹੁਣ ਟਾਈਮ ਨਹੀਂ ਲੱਗਣਾ ਆਉਂਦਾ ਤੇ ਹੁਣ ਛੁੱਟੀ
ਵੀਰ ਬੰਦ ਨਾ ਕਰੀ, ਲੈ ਮੈਂ ਚਲਾ।
ਟਾਈਮ ਕੱਢਣਾ ਪੈਂਦਾ, ਅਸੀਂ ਵੀ ਕੱਢਿਆ ਹਨਾ।
ਛੁੱਟੀ ਖਤਮ। ਚੱਲ ਵੀ ਰਿਹਾ
ਦੀਦੀ ਮਚਾਉਣ ਲੱਗੇ ਧੂਮ ਧੂਮ ਮਚਾ ਲੈ ਧੂਮ।
ਜਾ ਜਾ ਜਾ
ਬਾਏ ਬਾਏ।
ਜਾਣ ਦੇ ਸਿੱਧੀ।
ਜੋਤੀ ਤੋਂ ਅੱਗੇ ਅੱਗੇ। ਉਹ ਕੁੱਤੇ ਨੂੰ ਮੈਂ ਅਗਲੀ ਗਲੀ 'ਚ ਛੱਡ ਕੇ
ਚਲਾ ਲੈਂਦੇ ਦੀਦੀ ਹੁਣ ਤੇ।
ਹੋਰ ਇਹ ਸਿਰਫ ਭੀੜ ਦਾ ਹੀ ਇਹਨੂੰ ਰਹਿ ਗਿਆ ਥੋੜਾ ਜਿਹਾ, ਬਾਕੀ ਤੇ
ਹੋ ਜੂ ਹੌਲੀ ਹੌਲੀ ਹੋ ਵੀ ਆਪੇ।
ਆਜੋ ਆਜੋ, ਪ੍ਰਾਹੁਣੇ ਚੱਲ ਚੱਲੇ ਆ। ਦੀਦੀ ਮਾਂ ਆਉਣੀ।
ਉੱਥੇ ਲਾਇਆ।
ਦੀ ਸਾਰਾ ਦਿਨ ਹੂੰਟੇ ਲੈਂਦੇ ਰਹਿੰਦੇ ਮੈਨੂੰ ਲੱਗਦਾ।
ਆਹੋ, ਤੇ ਹੋਰ ਕੰਮ ਥੋੜਾ
ਚਲੋ ਠੀਕ ਜੇ ਭਾਜੀ ਫਿਰ, ਸਤਿ ਸ਼੍ਰੀ ਅਕਾਲ।
ਵਧੀਆ ਚੀਜ਼ ਹੀ ਯਾਰ। ਠੀਕ ਹੈ ਜੀ, ਬੜੀ ਵਧੀਆ ਚੀਜ਼ ਜੀ। ਮੈਂ ਅੱਗੇ ਆਂਦਾ ਵੀ ਇਹ ਬਹੁਤ ਵਧੀਆ ਸੀ ਡਿਸੀਜਨ ਲਿਆ ਜੀ ਇਹਦਾ।
ਮੈਂ ਨਾ ਸਗੋਂ ਆ ਨਾ ਲੈ ਛੱਡਿਆ Anhad ਨੂੰ ਛੱਡਣ ਦੇ ਹੁਣ।
ਹਾਂ,
ਅੰਦਰ ਸਤਿ ਸ਼੍ਰੀ ਅਕਾਲ ਬੁਲਾਓ,
ਇਹ ਮੈਂ ਵੀ ਚਲਾਇਆ।
Anhad ਵੀ ਚਲਾ ਸਕਦੀ ਹੈ।
ਫੁੱਫੂ ਨੂੰ ਮਿਲੋ।
124 25 ਕਿਲੋਮੀਟਰ ਚੱਲ ਜਾਂਦੀ ਏ ਇਕੋ ਤੇ।
ਵਾਹ, ਇਹ ਤਾਂ ਵਧੀਆ ਹੈ।
ਸਪੋਰਟਸ ਮੋਡ ਤੇ ਜੇ ਨਿਕਲਦੀ ਕਿਤੇ ਹੁਣ ਲਾ।
ਠੀਕ ਹੈ, thank you ਜੀ ਤੁਹਾਡਾ ਆਏ ਸਾਡੇ ਕੋਲ।
ਚੰਗਾ ਭਾਜੀ,
ਚੰਗਾ ਜੀ।
ਹੁਣ ਆਓਗੇ ਉਦੋਂ ਫਿਰ ਰਹਿਣ?
ਹਾਂ,
ਰਹਿਣ।
ਹਾਂ,
ਨਾਲੇ ਪ੍ਰੋਗਰਾਮ ਵੇਖਦੇ, ਨਾਲੇ ਪ੍ਰੋਗਰਾਮ।
ਰਹਿਣ ਤੇ ਹੁਣ ਅਗਲੀ ਛੁੱਟੀ ਆਵਾਂਗੇ, ਉਦਾਂ ਮਿਲਣ ਆ ਜਾਣਾ।
ਕੋਈ ਨਹੀਂ ਰਹਿ ਗਿਆ, ਤੂੰ ਵੀ ਆ ਗਿਆ ਵਾ, ਪਾਪਾ ਵੀ ਆ ਗਏ, ਮੈਂ ਵੀ ਆ ਗਈ ਆ। ਰਹਿਣਾ ਕਿੰਨੇ ਹੈ ਨਾ ਤੂੰ?
ਕੋਈ ਰਹਿ ਤਾਂ ਨਹੀਂ ਗਿਆ।
ਸਮਾਨ ਕਹਿੰਦੀ ਕੀ ਕਹਾਂ ਲਿਆਂਦਾ ਹੀ ਕੁਛ ਨਹੀਂ ਆਪਾਂ ਰਾਤ ਦਾ।
ਸਮਾਨ ਤਾਂ ਕਹਿੰਦੀ ਨਹੀਂ, ਕਹਿੰਦੀ ਸਮਾਨ ਤਾਂ ਕਿਹਾ ਨਹੀਂ, ਕੋਈ ਰਹਿ ਤਾਂ ਨਹੀਂ ਗਿਆ। Anhad ਦੀ ਛੁੱਟੀ ਹੋ ਗਈ ਹੈ ਨਾ, ਤੇ ਇੰਨੇ ਚ ਖੁਸ਼ ਹੋ ਗਈ ਹੈ ਨਾ।
ਚੱਲ ਇਹ ਵੀ ਰੋਜ਼ ਨਾਲੇ ਸਾਡੇ ਨਾਲ ਲੜਦੀ ਰਹਿੰਦੀ।
ਛੁੱਟੀ ਕਰਾ ਦੋ ਮੈਨੂੰ, ਛੁੱਟੀ ਕਰਾ ਦੋ।
ਆ ਉਧਰ ਇਹਦੀ ਭੂਆ ਵੀ ਲੜਦੀ ਰਹਿੰਦੀ ਸਾਡੇ ਤੋਂ, ਤੇ ਸਾਡੇ ਕੋਲ ਆਉਂਦੇ ਰਹੇ ਆਉਂਦੇ ਨਹੀਂ।
ਸਾਰੇ ਖੁਸ਼, ਸਾਰੇ ਖੁਸ਼ ਕਰਤੇ ਇੱਕ ਦਿਨ ਚ।
ਕੱਲ ਇੱਕੇ ਦਿਨ ਚ ਕਿੰਨੇ ਕੰਮ ਕੀਤੇ ਵੇਖ ਲੈ, ਗੱਡੀ ਵੀ ਲੈ ਲਈ, ਰਾਤ ਵੀ ਰਹਿ ਪਏ ਤੇ Anhad ਦੀ ਛੁੱਟੀ ਵੀ ਹੋ ਗਈ।
ਵਾਹਿਗੁਰੂ।
ਵਾਹ,
Anhad ਨੇ ਵੀ ਨੀ ਸਿਰ ਵਾਹਿਆ, ਮੈਂ ਵੀ ਨੀ ਵਾਹਿਆ। ਹੁਣ ਘਰ ਜਾ ਕੇ ਤਿਆਰ ਹੋਵਾਂਗੇ, ਨਹਾਵਾਂਗੇ,
ਘਰੇ ਜਾ ਕੇ ਹੁਣ ਨਹਾ ਧੋ ਲਿਓ।
ਕਿਉਂਕਿ ਅਸੀਂ ਕੱਪੜੇ ਨਹੀਂ ਲੈ ਕੇ ਆਏ, ਸਾਨੂੰ ਪਤਾ ਨਹੀਂ ਅਸੀਂ ਰਹਿਣਾ ਵਾ।
ਉਧਰ ਇੱਕਦਮ ਹੀ ਬਣ ਗਿਆ।
ਇਹ ਮਤਲਬ ਇੱਕੋ ਦਮ ਪਲਾਨ ਬਣ।